ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫੇਰ ਤੁਹਾਡਾ ਆਪਣੇ ਨਵੇਂ ਦਿਨ ਇੱਕ ਤੇ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਗਈ ਪੰਜ ਜੁਲਾਈ ਤੇ ਖੇਤਾਂ ਮਾ ਆਏ ਤੇ ਤੇ ਸਵੇਰ ਕੇ ਸਾਢੇ ਨੌ ਦਾ ਟਾਈਮ ਆ ਤੇ ਆਲੇ ਦੁਆਲੇ ਤੁਹਾਨੂੰ ਪਤਾ ਹੀ ਆ ਵੀਰੋ ਝੋਨੇ ਦਾ ਟਾਈਮ ਚੱਲ ਰਿਹਾ ਤੇ ਖੇਤ ਆਪਣੇ ਤਿਆਰ ਆ। ਤੇ ਅੱਜ ਵੈਸੇ ਮੌਸਮ ਬਹੁਤ ਸਾਫ਼ ਜਿਹਾ ਹੋਇਆ ਹੈ, ਧੁੱਪ ਨਿਕਲੀ ਹੋਈ ਆ ਤੇ ਹਵਾ ਵੀ ਬਹੁਤ ਠੰਡੀ ਚੱਲ ਰਹੀ ਆ, ਪਰ ਬੱਦਲ ਦਾ ਕੋਈ ਪਤਾ ਨਹੀਂ ਕਦ ਹੋ ਜੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀਰੋ ਮੀਂਹ ਦੱਸਿਆ ਹੋਇਆ ਕਾਫੀ ਦਿਨਾਂ ਦਾ, ਤੇ ਇਸ ਕਰਕੇ ਆਪਾਂ ਪਾਣੀ ਘੱਟ ਹੀ ਰੱਖ ਰਿਹਾ ਹਾਲੇ ਖੇਤਾਂ 'ਚ। ਤੇ ਮੋਟਰ ਆਪਣੀ ਬੰਦ ਆ, ਲਾਈਟ ਆ ਰਹੀ ਆ ਪਰ ਆਪਾਂ ਬੰਦ ਕਰੀ ਹੋਈ ਆ ਇਸ ਕਰਕੇ। ਤੇ ਤੁਹਾਨੂੰ ਦਿਖਾਉਂਦੇ ਆ, ਉਹ ਦੇਖ ਸਕਦੇ ਹੋ ਵੀਰੋ ਪਰੇ ਆਪਣੀ ਜੀਰੀ ਲੱਗੀ ਹੈ ਤੇ ਡੇਢ ਕਿੱਲਾ ਤਿਆਰ ਹੋਇਆ ਉਹ ਪਰਾਂ ਤੱਕ। ਤੇ ਇੱਧਰ ਵੀ ਦੇਖੋ ਖੇਤ ਸਾਰੇ ਤਿਆਰ ਆ ਤੇ ਇੱਧਰ ਜੀਰੀ ਲੱਗੀ ਤੇ ਨੱਬੇ ਪਰਸੈਂਟ ਜੀਰੀ ਲੱਗੀ ਤੇ ਦਸ ਪਰਸੈਂਟ ਵੈਸੇ ਰਹਿ ਗਈ। ਤੇ ਉਹ ਸੱਤਾ ਆਪਣਾ ਬੈਲੀ ਦੇਖ ਰਿਹਾ ਫੋਨ। ਤੇ ਆ ਅਮਰੂਦ ਦਾ ਪੇਡਾ, ਬਹੁਤ ਅਮਰੂਦ ਆਏ ਆ ਇਸ ਵਾਰ ਫੇਰ ਇਸ ਵਾਰ। ਬਾਰਾਮਾਸੀ ਪੇਡਾ ਵੀਰੋ, ਇਹ ਠੰਡਾਂ 'ਚ ਵੀ ਅਮਰੂਦ ਹੁੰਦੇ ਆ ਤੇ ਗਰਮੀਆਂ 'ਚ ਵੀ। ਤੇ ਚੁਬੱਚਾ ਆਪਣਾ ਮੋਟਰ ਆਪਣੀ ਬੰਦ ਆ। ਐ ਮਿੱਤਰੋ ਮੋਟਰ ਚਲਾਤੀ ਆਪਾਂ ਤੇ ਦੇਖੋ ਬਈ ਚੁਬੱਚੇ ਮਾ ਥੋੜਾ ਥੋੜਾ ਪਾਣੀ ਕਰਦੀ ਆ, ਬਾਕੀ ਪਰੇ ਚੱਲ ਰਿਹਾ। ਤੇ ਉਹ ਪਰੇ ਕਿੱਲੇ 'ਚ ਆਪਣੇ ਭਈਏ ਲੱਗ ਰਹੇ ਆ, ਉੱਧਰ ਚੱਲ ਰਿਹਾ, ਉੱਧਰ ਆਪਾਂ ਗਿਆਰਾਂ ਇੱਕੀ ਲਾਉਣੇ ਲਾ ਰਹੇ ਇੱਕ ਕਿੱਲਾ। ਤਾਂ ਦਵਾਈ ਤੇ ਤੁਰਨ ਜਾ ਰਿਹਾ ਬਈ। ਵੀਰੋ ਬਈਆਂ ਕੀ ਚਾਹ ਲੈ ਗਏ ਤੇ ਆਪਾਂ ਖੇਤ ਮਾ ਤੇ ਆਪਣਾ ਇੱਧਰ ਹੀ ਕਿੱਲਾ ਲੱਗ ਰਿਹਾ ਤੇ ਲਾਉਣ ਲੱਗ ਰਹੇ ਆ। ਕ੍ਰਿਸ਼ਨ ਮਹਾਰਾਜ ਵੀ ਆ ਗਏ ਦੇਖੋ ਬਈ। ਮਿਲਾ ਇਹਨੂੰ ਕਿੱਧਰ ਰਿਹਾ ਬਾਲ?
ਹਾਂਜੀ।
ਕਿੱਧਰ ਰਿਹਾ?
ਬੜਦੀ।
ਬੜਲੀ ਯਾਰ ਕਾ
ਪਾਣੀ ਦੇਖ ਕੇ ਆਇਆ ਦੁਕਾਨੀ ਦਾ।
ਪਾਣੀ ਆ ਗਿਆ ਬੜਲੀ?
ਆ ਫੁੱਲ ਆ ਗਿਆ।
ਬਾ ਵੀ ਸੇਕੂਪੁਰ ਤੇ ਬੜਲੀ, ਬੜਲੀ ਦੇ ਦੌਲਤ ਪੁਰਾਣੇ ਵਾਲਾ ਦੇਖੋ ਇੰਨਾ ਤਾਂ ਭਰ ਗਿਆ ਜੰਗਲ। ਹੋਰ ਫਿਰ ਜੀਰੀ ਜੂਰੀ
ਜੀਰੀ ਬਾਈ ਦੇਖੋ ਬਹੁਤ ਬਹੁਤ ਰੱਖ ਰੱਖੀ ਆ, ਦੁਬਾਰਾ ਲਾਣੀ ਪੈ ਜਾਏਗਾ।
ਕੇ ਬਣਾ? ਅੱਛਾ, ਪੌਦ ਰੱਖ ਗਈ ਆ ਬਈ ਸਾਰਿਆਂ ਨੇ ਐਤਕੀ ਤੇ ਦੁਬਾਰਾ ਲਾਣ ਕੀ ਇਸਕੀ ਸਲਾਹ ਹੈਗੀ ਆ, ਮਤਲਬ ਇਹ ਕਹਿ ਰਿਹਾ ਵੀ ਪਾਣੀ ਆਵਾ ਕੱਲ੍ਹ ਨੂੰ ਆ ਵੀ ਪੰਜ ਜੁਲਾਈ, ਕਿਉਂਕਿ ਪੰਜ ਜੁਲਾਈ ਨੂੰ ਪਿੱਛਾ ਹਮਾਰਾ ਫਲੱਡ ਆਇਆ ਤਾ ਬਹੁਤ ਜ਼ਿਆਦਾ, ਪਰ ਕੱਲ੍ਹ ਨੂੰ ਅੱਜ ਚਾਰ ਹੋ ਗਈ, ਕੱਲ੍ਹ ਨੂੰ ਪੰਜ ਆ। ਕਿੱਲਾ ਬਾਈ ਉਹ ਤਿਆਰ ਕਰਿਆ ਆਪਾਂ ਲਾਵਾਂਗੇ ਇਹਨੂੰ, ਹਜੇ ਪਾਣੀ ਪੂਣੀ ਦੇਖ ਲਈਏ ਰੱਬ ਨੂੰ। ਤੇ ਇੱਧਰ ਆਪਾਂ ਇੱਕ ਕਿੱਲਾ ਲਾਇਆ ਹੋਇਆ ਤੇ ਚਲੋ ਫਿਰ ਮਿਲਦੇ ਹਾਂ ਆਪਾਂ ਜੰਗਲ ਮਾ, ਦੇਖਦੇ ਹਾਂ ਜਾਨਵਰਾਂ ਦਾ ਕੀ ਹਾਲ ਹੋ ਰਿਹਾ, ਪਾਣੀ ਤੋਂ ਬਚ ਰਹੇ ਆ ਕਿ ਨਹੀਂ। ਚੱਲਦੇ ਹਾਂ ਫਿਰ। ਲੈ ਵੀਰੋ, ਛੱਬੀ ਲਾਈ ਹੋਈ ਆਪਾਂ, ਵਧੀਆ ਪੇਡਾ ਚੱਲ ਰਿਹਾ। ਪਿਛਲੇ ਸਾਲ ਇਸ ਤੇ ਵਧੀਆ ਮਤਲਬ ਚੰਗਾ ਬੋਝਾ ਕਰ ਗਈ ਸੀ ਜੀਰੀ, ਜਦੋਂ ਪਾਣੀ ਆਇਆ ਸੀ ਪਰ ਮਰ ਗਈ ਸੀ। ਪਰ ਇਸ ਵਾਰ ਬਸ ਆਹੀ ਦੁਆ ਵੀ ਨਾ ਮੀਂਹ ਕਣੀ ਆਵੇ, ਨਾ ਜ਼ਿਆਦਾ ਮੀਂਹ ਰੱਬ ਲਿਆਵੇ, ਤੇ ਬਸ ਠੀਕ ਆ ਜਿੰਨਾ ਕੁ ਪੈ ਗਿਆ। ਦੇਖੋ ਵੀਰੋ, ਇਹ ਖੇਤ ਜਮੀ ਖਾਲੀ ਸੀ ਪਰ ਭਰ ਗਏ, ਪਰ ਇੰਨਾ ਖਾਸ ਨਹੀਂ ਹੈਗਾ। ਤਾਂ ਬੱਦਲ ਹੁਣ ਵੀ ਹੋ ਰਿਹਾ, ਦੇਖ ਸਕਦੇ ਹੋ ਤੁਸੀਂ। ਤੇ ਦੇਖੋ ਸੜਕ ਵੀ ਪੂਰੀ ਗਿੱਲੀ ਹੋ ਗਈ ਤੇ ਹਾਲੇ ਕੋਈ ਪਤਾ ਨਹੀਂ, ਕਿਉਂਕਿ ਵੀਰੋ ਮੀਂਹ ਬਹੁਤ ਦੱਸਿਆ ਹੋਇਆ ਅੱਗੇ, ਤੇ ਆਲੇ ਦੁਆਲੇ ਤੁਹਾਨੂੰ ਪਤਾ ਹੀ ਆ ਆਪਣੇ ਮੀਂਹ ਮੂੰਹ ਬਹੁਤ ਪੈ ਰਹੇ ਆ ਤੇ ਪਾਣੀ ਵੀ ਕਈ ਇਲਾਕਿਆਂ 'ਚ ਵੜ ਗਿਆ। ਲੈ ਮਿੱਤਰੋ, ਇੱਧਰ ਮੱਕੀ ਖੜੀ ਆ ਦੇਖੋ, ਤੇ ਆ ਚਰੀ ਬੀਜ ਦੀ ਜ਼ਿਆਦਾ ਇਹ ਵੱਢੀ ਜਾ ਰਹੀ ਨਹੀਂ, ਜਿਸਨੇ ਵੀ ਵੱਢਣੀ ਹੋਵੇ ਤੇ ਬੇਸ਼ੱਕ ਇਸ ਤੋਂ ਲੈ ਸਕਦਾ, ਜਿੰਨੀ ਮਰਜ਼ੀ ਚਾਰ ਭਾਰ ਪੰਜ ਭਾਰ ਜੀਰੀ ਲਾਣੀ ਹੈ ਇਹਦਮਾ। ਤੇ ਸੜਕ ਦਾ ਹਾਲ ਦੇਖੋ ਕਿੰਨਾ ਚਿੱਕੜ ਹੋ ਗਿਆ ਇਹਦੇ 'ਚ।